ਔਰ ਭਾਰਤੀ ਜਨਤਾ ਪਾਰਟੀ ਪੰਜਾਬ ਲਈ ਕੁਝ ਕਰਕੇ ਵਿਖਾਊਗੀ।
ਕਹਿੰਦੇ ਰਹਿੰਦੇ ਨੇ, ਕਰਦੇ ਤਾਂ ਕੁਝ ਨਹੀਂ। ਬੰਦੀ ਸਿੰਘਾਂ ਦੀ ਗੱਲ ਇੰਨੇ ਚਿਰ ਦੀ ਤੁਰੀ ਫਿਰਦੀ ਆ, ਹੋਰ ਇੰਨੇ ਮਸਲੇ, ਐਸ ਵਾਈ ਐਲ ਦਾ ਮਸਲਾ ਉਲਝਿਆ ਪਿਆ, ਕਿਸਾਨਾਂ ਦਾ ਮਸਲਾ ਉਲਝਿਆ ਪਿਆ, ਹਨਾ?
ਦੇਖੋ,
ਔਰ ਪੰਜਾਬ ਦੇ ਲੋਕ ਗੀਤ ਗਾ ਰਹੇ ਨੇ, ਪੇਚਾ ਪੈ ਗਿਆ ਸੈਂਟਰ ਨਾਲ, ਪੇਚਾ ਪੈ ਗਿਆ ਮੋਦੀ ਨਾਲ।
ਨਹੀਂ ਨਹੀਂ, ਪੇਚਾ ਤੇ ਪੈਣਾ ਹੀ ਨਹੀਂ, ਗੁੰਝਲਾਂ ਕੱਢ ਦੇਣੀਆਂ ਨੇ। ਦੇਖੋ, ਇੱਕ ਚੀਜ਼ ਇੱਕ ਸੁਣੋ, ਹਰ ਪੋਲੀਟੀਕਲ ਪਾਰਟੀ ਇੱਕ ਵਕਤ ਦੀ ਇੰਤਜ਼ਾਰ 'ਚ ਹੁੰਦੀ ਹੈ।
ਕਦੋਂ ਨਿਕਲਣਗੀਆਂ?
ਵਕਤ ਜਦੋਂ ਆਏਗਾ, ਭਾਰਤੀ ਜਨਤਾ ਪਾਰਟੀ ਨੂੰ ਹਰ ਚੀਜ਼ ਦਾ ਪਤਾ ਵੀ ਪੰਜਾਬ ਦੇ ਲੋਕ ਕੀ ਚਾਹ ਰਹੇ ਨੇ, ਪੰਜਾਬ ਦੀ ਕਿਸਾਨੀ ਕੀ ਚਾਹ ਰਹੀ ਹੈ, ਪੰਜਾਬ ਦੀ ਸਿੱਖੀ ਕੀ ਚਾਹ ਰਹੀ ਹੈ, ਪੰਜਾਬ ਦਾ ਹਰ ਵਰਗ ਕੀ ਚਾਹ ਰਿਹਾ। ਜਦੋਂ ਵਕਤ ਆਏਗਾ, ਤੁਹਾਡੇ ਸਾਹਮਣੇ ਉਹ ਚੀਜ਼ਾਂ ਹੋਂਦ ਵਿੱਚ ਆ ਜਾਣ। ਜਿੱਦਾਂ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਬੰਦੀ ਸਿੰਘਾਂ ਦੀ ਮੋਰ ਔਰ ਲੈਸ ਜਦੋਂ ਬਲੈਕ ਲਿਸਟ ਦੀ ਗੱਲ ਹੋਈ ਸੀ, ਉਹ ਵੀ ਕਿਹਨੇ ਮਾਫ ਕੀਤੀ ਸੀ? ਭਾਰਤੀ ਜਨਤਾ ਪਾਰਟੀ ਨੇ।